ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਵਾਵਾਂਗੇ ਜਿਹੜੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਆਪਣਾ ਕੰਮ ਸ਼ੁਰੂ ਕੀਤਾ।
ਭਾਜੀ, ਮੈਂ ਟੈਕਨੀਕਲ ਸਰਵਿਸਿਜ਼ ਜੌਬ ਕਰਦਾ ਸੀ ਪੰਜਾਬ ਦੇ ਵਿੱਚ, ਬਾਕੀ ਖੇਤੀਬਾੜੀ ਆਪਾਂ ਸ਼ੁਰੂ ਤੋਂ ਕਰਦੇ ਹਾਂ। ਇਸ ਤੋਂ ਇਲਾਵਾ ਹੁਣ ਆਪਣਾ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ, ਆਪਾਂ ਆਪਣਾ ਬ੍ਰਾਂਡ ਬਣਾਇਆ ਰੰਧਾਵਾ ਫਾਰਮ, ਜਿਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਆਇਲ ਤਿਆਰ ਕਰਦੇ ਹਾਂ ਕੋਲਡ ਪ੍ਰੈਸਡ, ਤੇ ਸਾਰੇ ਤਰ੍ਹਾਂ ਦੇ ਆਪਾਂ ਫਲੋਰਸ ਮਤਲਬ ਆਟੇ ਤਿਆਰ ਕਰਦੇ ਹਾਂ।
ਕਿਵੇਂ ਦਿਮਾਗ 'ਚ ਆਇਆ ਵੀ ਪ- ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਤੁਸੀਂ ਆਪਣਾ ਕੰਮ ਸ਼ੁਰੂ ਕਰਨ ਬਾਰੇ ਸੋਚਿਆ?
ਭਾਜੀ, ਖੇਤੀਬਾੜੀ ਤਾਂ ਆਪਾਂ ਕਰਦੇ ਸੀ ਸ਼ੁਰੂ ਤੋਂ ਤੇ ਜੌਬ ਵੀ ਮੈਂ ਕੀਤੀ ਹੈ, ਪਰ ਮੈਨੂੰ ਇੱਕ ਅੰਦਰੋਂ ਨਾ ਉਹ ਫੀਲ ਨਹੀਂ ਸੀ ਆਉਂਦਾ ਜੌਬ ਕਰਕੇ। ਐਂ ਲੱਗਦਾ ਸੀ ਵੀ ਯਾਰ ਮੈਂ ਆਪਣਾ ਕੰਮ ਕਰਨਾ, ਆਪਣਾ ਕੰਮ ਕਰਨਾ ਹੈ। ਤੇ ਕਿਉਂਕਿ ਜਦੋਂ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈ, ਜ਼ਮੀਨ ਆਪਣੇ ਕੋਲ ਹੈ, ਆਪਾਂ ਖੇਤੀ ਸ਼ੁਰੂ ਤੋਂ ਕਰਦੇ ਹਾਂ, ਆਪਾਂ ਕਿਸਾਨ ਆ, ਆਪਾਂ ਹਰ ਚੀਜ਼ ਪੈਦਾਵਾਰ ਕਰਦੇ ਹਾਂ, ਆਪਾਂ ਜ਼ਮੀਨ ਦੇ ਵਿੱਚੋਂ ਹਰ ਚੀਜ਼ ਕੱਢ ਲੈਂਦੇ ਹਾਂ। ਫਿਰ ਕੱਢ ਕੇ ਜੇ ਆਪਾਂ ਕੱਢ ਕੇ ਮੰਡੀ 'ਚ ਸੁੱਟ ਕੇ ਤੇ ਘਰ ਆ ਜਾਂਦੇ ਹਾਂ, ਕੱਢ ਕੇ ਆਪਾਂ ਨੂੰ ਬਣਾ ਕੇ ਵੇਚ ਕਿਉਂ ਨਹੀਂ ਸਕਦੇ? ਜਿਹੜਾ ਕੰਮ ਇੱਕ ਕਾਰਪੋਰੇਟ ਲੈਵਲ ਕਰ ਰਿਹਾ ਹੈ, ਜਿਹੜਾ ਕੰਮ ਵੱਡੇ ਵੱਡੇ ਵਪਾਰੀ ਕਰ ਰਿਹਾ ਹੈ, ਬ੍ਰਾਂਡਿੰਗ ਦੇ ਅੰਡਰ ਚੰਗੀਆਂ ਚੰਗੀਆਂ ਫਰਮਸ ਕਰ ਰਹੀਆਂ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਪੜ੍ਹੇ ਲਿਖੇ ਹਾਂ, ਸਭ ਕੁਝ ਆਪਾਂ ਨੂੰ ਆਉਂਦਾ ਹੈ।
ਕੋ- ਲੋਕੀ ਜੌਬ ਛੱਡ ਕੇ ਬਾਹਰ ਚਲੇ ਜਾਂਦੇ ਨੇ, ਕੈਨੇਡਾ, ਅਮਰੀਕਾ ਜਾਂ ਹੋਰ ਕਿਹੜੀ ਕੰਟਰੀਆਂ, ਤੁਸੀਂ ਵਾ- ਜਾਣ ਬਾਰੇ ਨਹੀਂ ਸੋਚਿਆ?
ਨਹੀਂ ਭਾਜੀ, ਬਾਹਰ ਜਾਣ ਬਾਰੇ ਕੁਝ ਨਹੀਂ ਸੋਚਿਆ। ਵੈਸੇ ਮੈਂ ਬਾਹਰ ਘੁੰਮ ਕੇ ਜ਼ਰੂਰ ਆਇਆ, ਦੋ ਵਾਰ ਘੁੰਮ ਕੇ ਆਇਆ ਮੈਂ, ਯੂ ਐਸ ਏ ਘੁੰਮ ਕੇ ਆਇਆ, ਦੁਬਈ ਘੁੰਮ ਕੇ ਆਇਆ, ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਮੇਰਾ। ਜਦੋਂ ਆਪਾਂ ਸਭ ਕੁਝ ਆਪਣੇ ਕੋਲ ਹੈ ਯਾਰ, ਆਪਾਂ ਆਪਣੀਆਂ ਜ਼ਮੀਨਾਂ ਵਾ, ਖੇਤੀ ਆ ਆਪਣੇ ਕੋਲ, ਸਭ ਕੁਝ, ਆਪਾਂ ਬਾਹਰ ਜਾਣਾ ਕਿਉਂ ਆ? ਇੱਥੇ ਆਪਾਂ ਮਾਲਕ ਆ, ਆਪਾਂ ਜ਼ਰੂਰ ਜਾ ਕੇ ਉੱਥੇ ਨੌਕਰ ਬਣਨਾ। ਇਸ ਕਰਕੇ ਬਾਹਰ ਜਾਣ ਕਰ ਕੋਈ ਵਿਚਾਰ ਨਹੀਂ ਆ। ਹਾਂ, ਆਪਣੇ ਪ੍ਰੋਡਕਟ ਜ਼ਰੂਰ ਬਾਹਰ ਭੇਜਾਂਗੇ, ਆਪ ਨਹੀਂ ਜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹੁੰਚੇ ਹਾਂ, ਜਿੱਥੇ ਕਿਸਾਨ ਮੇਲਾ ਸ਼ੁਰੂ ਹੋ ਚੁੱਕਿਆ ਵਾ। ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਵਾਵਾਂਗੇ ਜਿਹੜੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਆਪਣਾ ਕੰਮ ਸ਼ੁਰੂ ਕੀਤਾ। ਸਾਡੇ ਨਾਲ ਮੌਜੂਦ ਨੇ ਤਰਨ ਤਾਰਨ ਤੋਂ ਗੌਰਵਦੀਪ ਸਿੰਘ ਰੰਧਾਵਾ। ਬਾਈ ਨਾਲ ਗੱਲਬਾਤ ਕਰਦੇ ਹਾਂ, ਸਵਾਗਤ ਕਰਾਂਗੇ। ਬਾਈ ਜੀ, ਜੀ ਆਇਆਂ ਨੂੰ Vasda Punjab.
ਸਤਿ ਸ਼੍ਰੀ ਅਕਾਲ ਭਾਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆਉਣ ਲਈ ਜੀ, ਬਹੁਤ ਬਹੁਤ thank you ਜੀ।
ਮੈਂ ਗੱਲ ਕੀਤੀ ਆ, ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਇੱਕ ਆਪਣਾ ਕੰਮ ਸ਼ੁਰੂ ਕਰ, ਆਪਣਾ ਕਿਹੜਾ ਕੰਮ ਸ਼ੁਰੂ ਕੀਤਾ ਤੁਸੀਂ?
ਭਾਜੀ, ਮੈਂ ਟੈਕਨੀਕਲ ਸਰਵਿਸਿਜ਼ ਜੌਬ ਕਰਦਾ ਸੀ ਪੰਜਾਬ ਦੇ ਵਿੱਚ, ਬਾਕੀ ਖੇਤੀਬਾੜੀ ਆਪਾਂ ਸ਼ੁਰੂ ਤੋਂ ਕਰਦੇ ਹਾਂ। ਇਸ ਤੋਂ ਇਲਾਵਾ ਹੁਣ ਆਪਣਾ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ, ਆਪਾਂ ਆਪਣਾ ਬ੍ਰਾਂਡ ਬਣਾਇਆ ਰੰਧਾਵਾ ਫਾਰਮ, ਜਿਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਆਇਲ ਤਿਆਰ ਕਰਦੇ ਹਾਂ ਕੋਲਡ ਪ੍ਰੈਸਡ, ਤੇ ਸਾਰੇ ਤਰ੍ਹਾਂ ਦੇ ਆਪਾਂ ਫਲੋਰਸ ਮਤਲਬ ਆਟੇ ਤਿਆਰ ਕਰਦੇ ਹਾਂ, ਮਿਲਟਸ ਦੇ ਸਾਰੇ ਆਪਾਂ ਤਿਆਰ ਕਰਦੇ ਹਾਂ, ਆਟੇ ਸਾਰੇ ਤਿਆਰ ਕਰਦੇ ਹਾਂ ਜੀ, ਵੇਸਣ ਤਿਆਰ ਕਰਦੇ ਹਾਂ ਆਪਣੇ ਤਰੀਕੇ।
ਠੀਕ ਹੈ ਜੀ।
ਹਾਂਜੀ।
ਅ, ਇਹ ਕਿਵੇਂ ਦਿਮਾਗ 'ਚ ਆਇਆ ਵੀ ਪ- ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਤੁਸੀਂ ਆਪਣਾ ਕੰਮ ਸ਼ੁਰੂ ਕਰਨ ਬਾਰੇ ਸੋਚਿਆ?
ਭਾਜੀ, ਖੇਤੀਬਾੜੀ ਤਾਂ ਆਪਾਂ ਕਰਦੇ ਸੀ ਸ਼ੁਰੂ ਤੋਂ ਤੇ ਜੌਬ ਵੀ ਮੈਂ ਕੀਤੀ ਹੈ, ਪਰ ਮੈਨੂੰ ਇੱਕ ਅੰਦਰੋਂ ਨਾ ਉਹ ਫੀਲ ਨਹੀਂ ਸੀ ਆਉਂਦਾ ਜੌਬ ਕਰਕੇ। ਐਂ ਲੱਗਦਾ ਸੀ ਵੀ ਯਾਰ ਮੈਂ ਆਪਣਾ ਕੰਮ ਕਰਨਾ, ਆਪਣਾ ਕੰਮ ਕਰਨਾ ਹੈ। ਤੇ ਕਿਉਂਕਿ ਜਦੋਂ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈ, ਜ਼ਮੀਨ ਆਪਣੇ ਕੋਲ ਹੈ, ਆਪਾਂ ਖੇਤੀ ਸ਼ੁਰੂ ਤੋਂ ਕਰਦੇ ਹਾਂ, ਆਪਾਂ ਕਿਸਾਨ ਆ, ਆਪਾਂ ਹਰ ਚੀਜ਼ ਪੈਦਾਵਾਰ ਕਰਦੇ ਹਾਂ, ਆਪਾਂ ਜ਼ਮੀਨ ਦੇ ਵਿੱਚੋਂ ਹਰ ਚੀਜ਼ ਕੱਢ ਲੈਂਦੇ ਹਾਂ। ਫਿਰ ਕੱਢ ਕੇ ਜੇ ਆਪਾਂ ਕੱਢ ਕੇ ਮੰਡੀ 'ਚ ਸੁੱਟ ਕੇ ਤੇ ਘਰ ਆ ਜਾਂਦੇ ਹਾਂ, ਕੱਢ ਕੇ ਆਪਾਂ ਨੂੰ ਬਣਾ ਕੇ ਵੇਚ ਕਿਉਂ ਨਹੀਂ ਸਕਦੇ? ਜਿਹੜਾ ਕੰਮ ਇੱਕ ਕਾਰਪੋਰੇਟ ਲੈਵਲ ਕਰ ਰਿਹਾ ਹੈ, ਜਿਹੜਾ ਕੰਮ ਵੱਡੇ ਵੱਡੇ ਵਪਾਰੀ ਕਰ ਰਿਹਾ ਹੈ, ਬ੍ਰਾਂਡਿੰਗ ਦੇ ਅੰਡਰ ਚੰਗੀਆਂ ਚੰਗੀਆਂ ਫਰਮਸ ਕਰ ਰਹੀਆਂ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਪੜ੍ਹੇ ਲਿਖੇ ਹਾਂ, ਸਭ ਕੁਝ ਆਪਾਂ ਨੂੰ ਆਉਂਦਾ ਹੈ।
ਸਭ ਕੁਝ ਆਪਾਂ ਕਰ ਸਕਦੇ ਹਾਂ, ਆਪਾਂ ਗਰਾਊਂਡ ਨਾਲ ਜੁੜੇ ਹੋਏ ਹਾਂ। ਇਸੇ ਕਰਕੇ ਆਪਣੇ ਦਿਮਾਗ 'ਚ ਆਇਆ ਕਿ ਆਪ ਹੀ ਤਿਆਰ ਕਰਕੇ, ਆਪ ਹੀ ਬ੍ਰਾਂਡ ਕ੍ਰੀਏਟ ਕਰਕੇ ਤੇ ਆਪ ਹੀ ਵੇਚਣਾ ਹੈ।
ਜੇ ਗੱਲ ਕਰੀਏ, ਕਿਸੇ ਨੂੰ ਦੇਖਿਆ ਸੀ ਕੰਮ ਕਰਦੇ ਨੂੰ ਇਹ ਜਾਂ ਜਾਂ ਕਿ ਆਪਣਾ ਦਿਮਾਗ ਲੱਗਿਆ ਵੀ ਆਪਣਾ ਸੋਚਿਆ?
ਨਹੀਂ ਭਾਜੀ, ਦੇਖਿਆ ਨਹੀਂ ਸੀ। ਦੇਖੋ, ਆਪਾਂ ਨੂੰ ਮਾਰਕੀਟ ਦੇ ਵਿੱਚ ਹੁਣ ਜਿਵੇਂ ਆਇਲਸ ਨੂੰ, ਆਪਾਂ ਮਸਟਰਡ ਆਇਲ ਨੂੰ ਲੈ ਲਈਏ, ਸਰੋਂ ਦੇ ਤੇਲ ਨੂੰ, ਅੱਜ ਦੇ ਟਾਈਮ ਦੇ ਵਿੱਚ ਨਿਰਾ ਜ਼ਹਿਰ ਮਿਲ ਰਿਹਾ ਹੈ, ਪਾਮ ਆਇਲ ਮਿਲ ਰਿਹਾ ਹੈ। ਜੇ ਕੋਈ ਗਰੰਟੀ ਦਿੰਦਾ ਕਿ ਮੈਂ ਪਾਮ ਆਇਲ ਨਹੀਂ ਯੂਜ਼ ਕਰਦਾ, ਤਾਂ ਉਹ ਰਾਈਸ ਬ੍ਰੈਨ ਆਇਲ ਯੂਜ਼ ਕਰਦਾ ਹੈ। ਮਿਕਸਿੰਗ ਹਰ ਚੀਜ਼ ਦੇ ਵਿੱਚ ਹੈਗੀ ਆ, ਹਰ ਚੀਜ਼ ਦੇ ਵਿੱਚ। ਤੇ ਆਪਾਂ ਆਪਣੇ ਘਰਾਂ ਦੇ ਵਿੱਚ ਪਿੰਡਾਂ ਵਾਲੇ ਆ, ਆਪਾਂ ਆਪਣੇ ਘਰਾਂ ਦੇ ਵਿੱਚ ਆਪਣੇ ਤੇਲ ਆਪਾਂ ਸਰੋਂ ਬੀਜ ਲੈਂਦੇ, ਪੱਠਿਆਂ ਦੇ ਕੰਢੇ ਕੰਢੇ ਬੀਜ ਲੈਂਦੇ, ਆਪਾਂ ਆਪਣੀ ਘਾਣੀ ਕਢਾ ਕੇ ਆਪਾਂ ਚੰਗਾ ਤੇਲ ਵਰਤਦੇ ਆ। ਤੇ ਜੇ ਆਪਾਂ ਚੰਗੀ ਚੀਜ਼ ਆਪਾਂ ਖਾਂਦੇ ਆ, ਆਪਾਂ ਨੂੰ ਆਪਣੇ ਆਪ ਨੂੰ ਸਿਹਤਮੰਦ ਰੱਖਦੇ ਆ, ਤੇ ਆਪਾਂ ਫਿਰ ਦੂਜਿਆਂ ਲੋਕਾਂ ਨੂੰ ਕਿਉਂ ਨਹੀਂ ਖਵਾ ਸਕਦੇ? ਆਪਾਂ ਆਪਣੇ ਪੈਦਾ ਕਰਨੀ ਆ, ਚੀਜ਼ ਬਣਾਉਣੀ ਆ, ਆਪਾਂ ਵੇਚਣੀ ਆ, ਆਪਾਂ ਨੂੰ ਸਾਡੇ ਪ- ਆਪਣੀ ਹੱਕ ਦੇ ਪੈਸੇ ਮਿਲਣੇ ਆ, ਲੋਕਾਂ ਨੂੰ ਚੰਗੀ ਚੀਜ਼ ਮਿਲਣੀ ਆ। ਤੇ ਇੱਕ ਆਪਾਂ ਮੈਂ ਬਸ ਇੱਕੋ ਹੀ ਦਿਮਾਗ 'ਚ ਰੱਖਿਆ ਸੀ ਵੀ ਪਿਓਰਟੀ ਵੇਚਣੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਵਿਕ ਜੂਗੀ, ਜਿੱਦਾਂ ਮਰਜ਼ੀ ਵਿਕ ਜੂਗੀ, ਵੇਚਣੀ ਪਿਓਰਟੀ ਆ।
ਜੇ ਆਪਾਂ ਗੱਲ ਕਰੀਏ, ਜਦੋਂ ਨਾ ਨੌ- ਜਵਾਕ ਵਧੀਆ ਕੰਮ ਕਰਨ ਲੱਗ ਜਾਂਦਾ ਵਾ, ਇੱਕ ਕੰਮ ਨੌਕਰੀ ਜੋ ਜੁਆਇਨ ਕਰ ਲਈ ਜਾਂ ਪੰਜਾਬ ਪੁਲਿਸ ਦੀ, ਉਦੋਂ ਬਾਅਦ ਜੋ ਛੱਡ ਕੇ ਆਪਣਾ ਕੰਮ ਸ਼ੁਰੂ ਕਰਨ ਵਾਸਤੇ ਘਰ ਦੇ ਉਹ ਰਿਐਕਟ ਕਰਦੇ ਰਹੇ, ਤੁਹਾਡੇ ਘਰ ਦੇ ਰਿਐਕਸ਼ਨ ਕੀ ਸੀ?
ਨਹੀਂ ਨਹੀਂ, ਮੇਰੇ ਤੇ ਘਰਦਿਆਂ ਨੇ ਖੁਦ ਕਿਹਾ ਕਿ ਛੱਡ ਪਰਾਂ, ਕੀ ਕਰਨੀ ਜੌਬ। ਠੀਕ, ਉਹਨਾਂ ਨੂੰ ਪਸੰਦ ਹੀ ਨਹੀਂ ਸੀ ਜੌਬ ਕਰਨਾ, ਕਿਉਂਕਿ ਤੁਹਾਨੂੰ ਦੱਸਿਆ ਨਾ ਕਿ ਜਿਵੇਂ ਸ਼ੁਰੂ ਤੋਂ ਆਪਾਂ ਖੇਤੀਬਾੜੀ ਕਰਦੇ ਹਾਂ, ਠੀਕ ਹੈ ਜੀ, ਆਪਾਂ ਲਿਵਿੰਗ ਸਟੈਂਡਰਡ ਸ਼ੁਰੂ ਤੋਂ ਸ਼ੁਰੂ ਚੰਗਾ ਰੱਖਿਆ ਏ, ਬਾਬੇ ਦੀ ਕਿਰਪਾ ਏ, ਤੇ ਮੈਨੂੰ ਘਰ ਵੱਲੋਂ ਪੂਰਾ ਸਹਿਯੋਗ ਹੈ ਜੀ।
ਠੀਕ ਹੈ ਜੀ,
ਸਾਰਿਆਂ ਨੇ ਖੁਦ ਹੀ ਕਿਹਾ ਸੀ ਵੀ ਯਾਰ ਛੱਡੋ ਪਰਾਂ ਜੌਬ, ਕੀ ਕਰਨੀ ਆ, ਤੂੰ ਆਪਣਾ ਕੰਮ ਕਰ।
ਠੀਕ ਹੈ ਜੀ।
ਠੀਕ ਹੈ ਜੀ।
ਕਈ ਹੁਣ ਆਪਾਂ ਵੀ ਕਿੱਸੇ ਸੁਣੇ ਹੋਣਗੇ, ਕਈ ਕਹਾਣੀਆਂ ਸੁਣੀਆਂ ਨੇ ਕਿ ਕੋ- ਲੋਕੀ ਜੌਬ ਛੱਡ ਕੇ ਬਾਹਰ ਚਲੇ ਜਾਂਦੇ ਨੇ, ਕੈਨੇਡਾ, ਅਮਰੀਕਾ ਜਾਂ ਹੋਰ ਕਿਹੜੀ ਕੰਟਰੀਆਂ। ਤੁਸੀਂ ਵਾ- ਜਾਣ ਬਾਰੇ ਨਹੀਂ ਸੋਚਿਆ?
ਨਹੀਂ ਭਾਜੀ, ਬਾਹਰ ਜਾਣ ਬਾਰੇ ਕੁਝ ਨਹੀਂ ਸੋਚਿਆ। ਵੈਸੇ ਮੈਂ ਬਾਹਰ ਘੁੰਮ ਕੇ ਜ਼ਰੂਰ ਆਇਆ, ਦੋ ਵਾਰ ਘੁੰਮ ਕੇ ਆਇਆ ਮੈਂ, ਯੂ ਐਸ ਏ ਘੁੰਮ ਕੇ ਆਇਆ, ਦੁਬਈ ਘੁੰਮ ਕੇ ਆਇਆ, ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਮੇਰਾ, ਬਟ ਉਹ ਸਿਰਫ ਘੁੰਮਣ ਵਾਸਤੇ ਹੀ ਲਵਾਏ ਹੋਏ ਆ ਵੀਜ਼ੇ, ਜਾਣ ਵਾਸਤੇ ਨਹੀਂ ਲਵਾਏ।
ਠੀਕ ਹੈ ਜੀ,
ਜਦੋਂ ਆਪਾਂ ਸਭ ਕੁਝ ਆਪਣੇ ਕੋਲ ਹੈ ਯਾਰ, ਆਪਾਂ ਆਪਣੀਆਂ ਜ਼ਮੀਨਾਂ ਵਾ, ਖੇਤੀ ਆ, ਆਪਣੇ ਕੋਲ ਸਭ ਕੁਝ, ਆਪਾਂ ਬਾਹਰ ਜਾਣਾ ਕਿਉਂ ਆ? ਇੱਥੇ ਆਪਾਂ ਮਾਲਕ ਆ, ਆਪਾਂ ਜ਼ਰੂਰ ਜਾ ਕੇ ਉੱਥੇ ਨੌਕਰ ਬਣਨਾ ਹੈ। ਇਸ ਕਰਕੇ ਬਾਹਰ ਜਾਣ ਕਰ ਕੋਈ ਵਿਚਾਰ ਨਹੀਂ ਆ। ਹਾਂ, ਆਪਣੇ ਪ੍ਰੋਡਕਟ ਜ਼ਰੂਰ ਬਾਹਰ ਭੇਜਾਂਗੇ, ਆਪ ਨਹੀਂ ਜਾਵਾਂਗੇ।
ਠੀਕ।
ਠੀਕ ਜੀ।
ਜੇ ਆਪਾਂ ਗੱਲ ਕਰੀਏ ਹੁਣ ਅੱਜ ਜਿਹੜੇ ਨੌਜਵਾਨ ਆ, ਬਾਹਰ ਜਾਣ ਦਾ ਰੁਝਾਨ ਬਣਿਆ ਹੈ, ਨੌਕਰੀਆਂ ਹੈ ਨਹੀਂ ਗੀਆਂ, ਜੇ ਉਹਨਾਂ ਨੇ ਆਪਣਾ ਇੱਥੇ ਕੰਮ ਸ਼ੁਰੂ ਕਰਨਾ ਵਾ, ਤੁਸੀਂ ਉਹਨਾਂ ਨੂੰ ਗਾਈਡ ਕਰੋਗੇ?
ਹਾਂਜੀ ਹਾਂਜੀ ਜੀ, ਮੇਰੇ ਵੱਲੋਂ ਫੁੱਲ ਖੁੱਲੀ ਛੁੱਟੀ ਆ, ਜਿਹੜਾ ਮਰਜ਼ੀ ਆਵੇ ਮੇਰੇ ਨਾਲ ਫੋਨ ਤੇ ਗੱਲ ਕਰੇ, ਮੇਰੇ ਤੋਂ ਜੋ ਮਰਜ਼ੀ, ਜੋ ਜਿੰਨਾ ਕੁ ਮੈਨੂੰ ਗਿਆਨ ਹੈ ਓਨਾ ਕੁ ਤਾਂ ਮੈਂ ਜ਼ਰੂਰ ਵੰਡਾਂਗਾ ਤੇ ਵੰਡਦਾ ਵੀ ਪਿਆ ਮੈਂ। ਮੈਨੂੰ ਜੇ ਕੋਈ ਵੀ ਪੁੱਛਦਾ ਕੰਮ ਸ਼ੁਰੂ ਕਰਨ ਬਾਰੇ ਤਾਂ ਮੈਂ ਉਹਨੂੰ ਪੂਰੀ ਨੌਲੇਜ ਦਿੰਦਾ ਕਿ ਆਪਾਂ ਕਿਸ ਤਰ੍ਹਾਂ ਕੰਮ ਕਰਨਾ ਹੈ, ਕਿਹੜੇ ਕਿਹੜੇ ਲਾਇਸੈਂਸ ਲੈਣੇ ਆ, ਜੇ ਕੰਮ ਕਰਨਾ ਹੈ ਤਾਂ ਤਰੀਕੇ ਨਾਲ ਕਰਨਾ ਹੈ, ਕਿ ਮਤਲਬ ਕੱਲ੍ਹ ਨੂੰ ਆਪਾਂ ਨੂੰ ਕੋਈ ਇਹ ਨਾ ਹੋਵੇ ਵੀ ਤੁਸੀਂ ਦੋ ਨੰਬਰ 'ਚ ਹੀ ਕੰਮ ਕਰੀ ਜਾਂਦੇ ਆ। ਆਪਾਂ ਪ੍ਰੋਪਰ ਲਾਇਸੈਂਸ ਲੈ ਕੇ, ਪ੍ਰੋਪਰ ਜੀ ਐਸ ਟੀ ਲੈ ਕੇ ਹਰ ਤਰੀਕੇ ਨਾਲ ਕੰਮ ਕਰਨਾ ਹੈ, ਪੂਰਾ ਗਾਈਡ ਕਰੀਦਾ ਜੀ, ਚਾਹੇ ਛੋਟੇ ਲੈਵਲ ਤੋਂ।
ਚਲੋ ਆਪਾਂ ਜੇ ਗੱਲ ਕਰੀਏ ਹੁਣ ਤੁਹਾਡੇ ਕੋਲ ਕਿੰਨੇ ਤਰ੍ਹਾਂ ਦੇ ਪ੍ਰੋਡਕਟ ਨੇ, ਕਿੰਨੇ ਤੁਸੀਂ ਆਪ ਵੇਚਦੇ ਹੋ, ਕਿੰਨੇ ਤੁਸੀਂ ਬਾਹਰੋਂ ਮੰਗਾਉਂਦੇ ਹੋ?
ਆਪਣੇ ਤੋਂ ਜੀ ਪੈਂਤੀ ਚਾਲੀ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ ਜੀ, ਜਿਹਦੇ ਵਿੱਚੋਂ ਆਪਾਂ ਪੰਦਰਾਂ ਤੋਂ ਵੀਹ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆਪਣੀ ਪ੍ਰੋਡਕਸ਼ਨ ਸਾਡੀ ਖੁਦ ਦੀ ਹੈ, ਤੇ ਬਾਕੀ ਜਿਹੜੇ ਪ੍ਰੋਡਕਟ ਆ ਉਹਨਾਂ ਦੀ ਜਿਹੜੀਆਂ ਚੀਜ਼ਾਂ ਆਪਣੇ ਇੱਥੇ ਅਵੇਲੇਬਲ ਨਹੀਂ ਆ, ਜਾਂ ਜਿਨ੍ਹਾਂ ਦੀ ਜਿਹੜੀਆਂ ਚੀਜ਼ਾਂ ਜਦੋਂ ਆਪਾਂ ਬੀਜਦੇ ਹਾਂ ਆਪਣੀ ਮਿੱਟੀ ਦੇ ਵਿੱਚ ਉਸ ਲੈਵਲ ਦੀ ਨਹੀਂ ਨਿਕਲਦੀ, ਉਹ ਚੀਜ਼ਾਂ ਫਿਰ ਆਪਾਂ ਜਿੱਥੋਂ ਜਿੱਥੋਂ ਦੀ ਬੈਸਟ ਆਪਾਂ ਮੰਗਵਾ ਲੈਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਲਾਈਕ ਜਿਵੇਂ ਹੁਣ ਆਪਣੇ ਕੋਲ ਜਿਵੇਂ ਹੁਣ ਆ ਗਿਆ ਜੀ ਅਲਸੀ, ਆਪਾਂ ਆਪਣੇ ਘਰ ਦੀ ਬੀਜੀ ਹੋਈ ਆ, ਕਨੋਲਾ ਮਸਟਰਡ ਆਪਣੀ ਆਪਣੀ ਆ, ਬਲੈਕ ਮਸਟਰਡ ਵੀ ਆਪਣੀ ਆ, ਠੀਕ ਹੈ ਜੀ। ਜੇ ਆਟਿਆਂ ਦੀ ਗੱਲ ਕਰੀਏ ਤੇ ਕੰਗਣੀ ਆਪਣੀ ਆ, ਜਵਾਰ ਆਪਣਾ ਹੈ, ਬਾਜਰਾ ਆਪਣਾ ਹੈ ਜੀ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਜਿਵੇਂ ਮਲਟੀ ਮਿਲਟਸ ਦੇ ਵਿੱਚ ਪੈਣ ਵਾਲੀਆਂ ਚੀਜ਼ਾਂ, ਸੋਇਆ ਤੱਕ ਆਪਾਂ ਆਪਾਂ ਆਪਣਾ ਬੀਜ ਲਈਦਾ ਜੀ। ਇਹ ਸਾਰੀਆਂ ਚੀਜ਼ਾਂ ਅਸੀਂ ਆਪਣੀਆਂ ਬੀਜਦੇ ਹਾਂ ਤੇ ਆਪਣੀ ਪ੍ਰੋਡਕਸ਼ਨ ਕਰਦੇ ਹਾਂ ਤੇ ਆਪਣੀ ਮੈਨੂਫੈਕਚਰਿੰਗ ਕਰਦੇ ਹਾਂ। ਹੁਣ ਲਾਈਕ ਰਾਗੀ ਹੋ ਗਿਆ, ਕੋਦਰਾ ਹੋ ਗਿਆ, ਠੀਕ ਹੈ ਜੀ। ਇਹ ਚੀਜ਼ਾਂ ਜਿਵੇਂ ਹੁਣ ਮੱਕੀ ਹੋ ਗਈ, ਮੱਕੀ ਆਪਾਂ ਪਹਾੜ ਦੀ ਮੱਕੀ ਮੰਗਾਉਂਦੇ ਹਾਂ ਜੀ ਉਹਨਾਂ ਸਾਈਡ ਤੋਂ, ਕਿਉਂਕਿ ਬਹੁਤ ਮਿੱਠੀ ਆ, ਉਹਦੇ 'ਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੈ। ਆਪਣੇ ਇੱਥੇ ਹਾਈਬ੍ਰਿਡ ਮੱਕੀ ਆ, ਉਹਦੇ 'ਚ ਨਿਊਟ੍ਰੀਸ਼ਨ ਵੈਲਿਊ ਘੱਟ ਹੈ ਤੇ ਉਹਦਾ ਟੇਸਟ ਵੀ ਥੋੜ੍ਹਾ ਫੋਕਾ ਟਾਈਪ ਹੁੰਦਾ ਹੈ। ਇਸ ਕਰਕੇ ਆਪਾਂ ਪਹਾੜ ਦੀ ਮੱਕੀ ਮੰਗਾ ਕੇ ਉਹਨੂੰ ਪੀ ਪੀਣਾ ਪਸੰਦ ਕਰਦੇ ਹਾਂ। ਖੈਰ ਅੱਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਸੀ ਮੱਕੀ ਬੀਜ ਰਹੇ ਹਾਂ ਤੇ ਦੇਸੀ ਮੱਕੀ ਬੀਜ ਕੇ ਉਹਦਾ ਆਟਾ ਤਿਆਰ ਕਰਾਂਗੇ, ਉਹ ਮਿੱਠੀ ਹੋਏਗੀ।
ਜੇ ਜੇ ਆਪਾਂ ਗੱਲ ਕਰੀਏ, ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹੜਾ ਤੁਸੀਂ ਕੰਮ ਸ਼ੁਰੂ ਕਰਿਆ, ਕਿੰਨੇ ਕੁ ਪੈਸੇ ਖਰਚ ਆਏ ਸੀ, ਕਿੰਨਾ ਖਰਚਾ ਕੀਤਾ ਹੁਣ?
ਦੇਖੋ, ਇਹ ਤਾਂ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਦੀ ਕੋਈ ਲਿਮਟ ਨਹੀਂ ਹੈ ਜੀ। ਇਹ ਆਪਾਂ ਕਰੋੜ ਵੀ ਲਾ ਸਕਦੇ, ਦੋ ਕਰੋੜ ਵੀ ਲਾ ਸਕਦੇ ਹਾਂ, ਤੇ ਜੇ ਸਟਾਰਟ ਕਰਨਾ ਵਾ ਤੇ ਆਪਾਂ ਪੰਜ ਦਸ ਲੱਖ ਤੋਂ ਵੀ ਸਟਾਰਟ ਕਰ ਸਕਦੇ ਹਾਂ ਜੀ। ਛੋਟੇ ਲੈਵਲ ਤੋਂ ਸ਼ੁਰੂ ਕਰ ਲਓ, ਇੱਕ ਦੋ ਆਈਟਮਾਂ ਤਿਆਰ ਕਰ ਲਓ, ਉਹ ਤੋਂ ਆਈਟਮਾਂ ਤਿਆਰ ਕਰਕੇ ਉਹਦੀ ਚੰਗੀ ਤਰ੍ਹਾਂ ਮਾਰਕੀਟਿੰਗ ਕਰੋ। ਬਿਜ਼ਨਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ, ਤਿਆਰ ਕਰਨ ਤੋਂ ਵੀ ਜ਼ਿਆਦਾ ਜ਼ਰੂਰੀ ਆ ਮਾਰਕੀਟਿੰਗ। ਵੀ ਤੁਸੀਂ ਤਿਆਰ ਤਾਂ ਕਰ ਲਿਆ, ਹੁਣ ਸੇਲ ਕਿੱਦਾਂ ਕਰਨਾ? ਤੁਹਾਡੇ ਕੋਲ ਸਭ ਤੋਂ ਪਹਿਲਾਂ ਇੱਕ ਮਾਰਕੀਟਿੰਗ ਦਾ ਜਿਹੜਾ ਹੁਨਰ ਹੋਣਾ ਚਾਹੀਦਾ ਵਾ ਕਿ ਤੁਸੀਂ ਉਹਨੂੰ ਚੀਜ਼ ਨੂੰ ਵੇਚਣੀ ਆਉਣੀ ਚਾਹੀਦੀ ਆ। ਤੁਸੀਂ ਇੱਕ ਚੀਜ਼ ਤਿਆਰ ਕਰਕੇ, ਇਕੱਲਾ ਸਰ੍ਹੋਂ ਦਾ ਤੇਲ ਤਿਆਰ ਕਰਕੇ ਮਾਰਕੀਟਿੰਗ ਕਰ ਲਓ, ਉਹਦੇ ਲਈ ਤਾਂ ਕੋਈ ਬਾਹਲਾ ਖਰਚਾ ਵੀ ਨਹੀਂ ਹੋਣਾ। ਤੁਸੀਂ ਦੋ ਤਿੰਨ ਲੱਖ ਰੁਪਏ ਦੇ ਵਿੱਚ ਆਪਣਾ ਕੰਮ ਸਟਾਰਟ ਕਰੋ। ਲਾਇਸੈਂਸ ਕੋਈ ਬਾਹਲੇ ਮਹਿੰਗੇ ਨਹੀਂ ਹੁੰਦੇ, ਗੌਰਮੈਂਟ ਬੜੇ ਸਸਤੇ ਸਸਤੇ ਲਾਇਸੈਂਸ ਦਿੰਦੀ ਆ, ਆਪਾਂ ਨੂੰ ਮਿਲ ਜਾਂਦੇ ਆ। ਲਾਇਸੈਂਸ ਲੈ ਕੇ ਬੜੇ ਛੋਟੇ ਲੈਵਲ ਤੋਂ ਕੰਮ ਤਿਆਰ ਕਰ ਸਕਦੇ ਆਪਾਂ।
ਜੇ ਗੱਲ ਕਰੀਏ ਹੁਣ ਆਏ ਪ੍ਰੋਫਿਟ ਦੀ ਵਾਰੀ, ਪ੍ਰੋਫਿਟ ਕਿੰਨਾ ਕੁ ਹੋ ਜਾਂਦਾ ਵਾ?
ਦੇਖੋ, ਜੇ ਆਪਾਂ ਗੱਲ ਕਰੀਏ ਨਾ ਪਿਓਰਟੀ ਦੀ, ਜੇ ਮੈਂ ਹੁਣ ਪਿਓਰ ਹੀ ਚੀਜ਼ਾਂ ਵੇਚ ਰਿਹਾ ਏ, ਪਿਓਰਟੀ ਦੇ ਵਿੱਚ ਜ਼ਿਆਦਾ ਪ੍ਰੋਫਿਟ ਨਹੀਂ ਹੈ, ਕਿਉਂਕਿ ਮਾਰਕੀਟ ਦੇ ਵਿੱਚ ਨਾ ਪਾਮ ਆਇਲ ਪਾ ਪਾ ਕੇ ਤੇਲ ਤਾਂ ਇੱਕ ਸੌ ਵੀਹ ਰੁਪਏ ਦਾ ਵੀ ਵੇਚੀ ਜਾਂਦੇ, ਸੌ ਰੁਪਏ ਦਾ ਵੀ ਵੇਚੀ ਜਾਂਦੇ ਆ। ਹੁਣ ਹੁਣ ਜੇ ਆਪਾਂ ਆਪਣੀ ਗੱਲ ਕਰੀਏ ਤੇ ਆਪਾਂ ਨੂੰ ਦੋ ਦੋ ਢਾਈ ਸੌ ਰੁਪਏ ਤੇ ਲਾਗਤ ਹੀ ਲੱਗ ਜਾਂਦੀ ਹੈ, ਕਿਉਂਕਿ ਜੇ ਆਪਾਂ ਪਿਓਰ ਤੇਲ ਕੱਢਣਾ, ਕੋਲਡ ਪ੍ਰੈਸ ਦੇ ਤਰੀਕੇ ਨਾਲ ਕੱਚੀ ਘਣੀ ਦਾ ਤੇਲ ਕੱਢਣਾ, ਤੇ ਬਹੁਤ ਘੱਟ ਨਿਕਲਦਾ ਹੈ, ਠੀਕ ਹੈ ਜੀ। ਜੇ ਆਪਾਂ ਹੁਣ ਸਰ੍ਹੋਂ ਦੀ ਔਸਤ ਲਾ ਲਈਏ ਤੇ ਛੇ ਸੱਤ ਕੁਇੰਟਲ ਸਰ੍ਹੋਂ ਕਿੱਲੇ ਦੇ ਵਿੱਚ ਜ਼ਿਆਦਾ ਨਹੀਂ ਨਿਕਲਦੀ। ਹੁਣ ਉਹ ਸਰ੍ਹੋਂ ਨੂੰ ਕੱਢਣਾ, ਪੀਹਣਾ ਕਰਨਾ, ਤੇ ਇਸ ਕਰਕੇ ਜੇ ਆਪਾਂ ਪਿਓਰਟੀ ਦੇ ਵਿੱਚ ਲਈਏ ਤੇ ਜ਼ਿਆਦਾ ਮਾਰਜਨ ਨਹੀਂ ਮਿਲਦਾ। ਪਰ I am satisfied, ਆਪਾਂ ਨੂੰ ਪੂਰਾ ਖੁਸ਼ੀ ਆ ਕਿ ਭਾਵੇਂ ਆਪਾਂ ਦਸ ਕਮਾਉਂਦੇ ਆ, ਵੀਹ ਕਮਾਉਂਦੇ ਆ, ਆਪਣਾ ਕਮਾਉਂਦੇ ਆ। ਇੱਕ ਖੁਸ਼ੀ ਇਹ ਆ ਵੀ ਆਪਾਂ ਵੇਚ ਪਿਓਰ ਰਹੇ ਆ, ਬਿਲਕੁਲ ਜਿਵੇਂ ਦਾ ਆਪਾਂ ਘਰ ਖਾਂਦੇ ਆ ਉਵੇਂ ਦਾ ਹੀ ਆਪਾਂ ਵੇਚ ਰਹੇ ਆ, ਉਵੇਂ ਦਾ ਹੀ ਲੋਕਾਂ ਨੂੰ ਖਵਾ ਰਹੇ ਆ ਜੀ।
ਜਾਂਦੇ ਜਾਂਦੇ ਸਾਡੇ ਉਹਨਾਂ ਸਰੋਤਿਆਂ ਨੂੰ ਜਿਹੜੇ ਬਾਹਰ ਜਾਣ ਦਾ ਇੱਛਾ ਰੱਖਦੇ ਨੇ ਜਾਂ ਨੌਕਰੀ ਕਰਨ ਦੀ ਇੱਛਾ ਰੱਖਦੇ ਨੇ, ਜਿਹੜਾ ਆਪਣਾ ਕੰਮ ਕਰਨਾ ਸ਼ੁਰੂ ਕਰ ਕਰਨਾ ਚਾਹੁੰਦੇ ਨੇ ਪਰ ਉਹਦੇ ਘਰ ਦੇ ਨਹੀਂ ਮੰਨਦੇ ਕਿ ਕਿਉਂ ਘਰ ਦੇ ਕਹਿੰਦੇ ਕੰਮ ਨਹੀਂ ਚੱਲਦਾ, ਕਿ ਉਹ ਨਵਾਂ ਕੰਮ ਸ਼ੁਰੂ ਕਰਨਾ, ਆਪਣੇ ਮੁੰਡੇ ਤੇ ਟਰਸਟ ਕਰਨਾ ਬਹੁਤ ਔਖਾ ਹੋ ਜਾਂਦਾ। ਜੋ ਬਾਹਰਲੇ ਨੂੰ ਦੇਖਦੇ ਤਾਂ ਘਰ ਦੇ ਜਲਦੀ ਮੰਨ ਜਾਂਦੇ, ਕੀ ਸੁਨੇਹਾ ਦੇਵੋਗੇ?
ਦੇਖੋ ਜੀ, ਮੈਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਮੈਂ ਨਾ ਨੌਕਰੀ ਨੂੰ ਮਾੜਾ ਕਹਿੰਦਾ, ਨਾ ਬਾਹਰ ਜਾਣ ਨੂੰ ਮਾੜਾ ਕਹਿੰਦਾ ਹੈ। ਦੇਖੋ, ਜਿਹਦਾ ਨਹੀਂ ਸਰਦਾ, ਜਿਹਦਾ ਬਾਹਰ ਦਾ ਬਾਹਰ ਜਾਣਾ, ਉਹ ਜਾਵੇ, ਕੋਈ ਗੱਲ ਨਹੀਂ ਗੀ। ਬਾਹਰ ਜਾ ਕੇ ਵੀ ਲੋਕ ਆਪਣੇ ਬੱਚੇ ਕੰਮ ਹੀ ਕਰਦੇ ਆ, ਕੋਈ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਨੌਕਰੀ ਨੂੰ ਵੀ ਮਾੜਾ ਨਹੀਂ ਹੈ, ਕਿਉਂਕਿ ਜਿਹਦਾ ਜਿਹਨੂੰ ਨੌਕਰੀ ਮਿਲਦੀ ਹੈ, ਜਿਹਦੇ ਘਰ ਕੋਈ ਹੈ ਨੀ, ਮਤਲਬ ਆਪਣੀ ਜ਼ਮੀਨ ਨਹੀਂ ਜ਼ਿਆਦਾ, ਕੁਝ ਨਹੀਂ ਹੈਗਾ ਕੰਮ ਕਾਰ, ਤਾਂ ਨੌਕਰੀ ਕਰੇ। ਪਰ ਜਿਵੇਂ ਮੈਂ ਇਹ ਕਹਿੰਦਾ ਵਾਂ ਵੀ ਜੇ ਮੰਨ ਲਓ ਆਪਣੇ ਤੋਂ ਜ਼ਮੀਨ ਘੱਟ ਵੀ ਆ ਨਾ, ਤੁਸੀਂ ਆਪਣਾ ਕੰਮ ਕਰੋ, ਇਹਦੇ 'ਚ ਜ਼ਿਆਦਾ ਬੈਨੀਫਿਟ ਆ, ਨੌਕਰੀ ਨਾਲੋਂ ਵੀ ਜ਼ਿਆਦਾ ਬੈਨੀਫਿਟ ਆ, ਕਿਤੇ ਨਾ ਕਿਤੇ ਬਾਹਰ ਨਾਲੋਂ ਵੀ ਜ਼ਿਆਦਾ ਬੈਨੀਫਿਟ ਆ। ਤੁਸੀਂ ਆਪਣੇ ਪਰਿਵਾਰ 'ਚ ਬੈਠੇ ਜੇ, ਆਪਣੇ ਮਾਂ ਪਿਓ ਦੇ ਨਾਲ ਬੈਠੇ ਜੇ, ਆਪਣੇ ਭੈਣ ਭਰਾਵਾਂ ਨਾਲ ਬੈਠੇ ਜੇ, ਆਪਣਾ ਕੰਮ ਕਰੋ। ਮੈਂ ਤਾਂ ਤਕਰੀਬਨ ਸਾਰੇ ਆਪਣੇ ਕਿਸਾਨ ਭਰਾਵਾਂ ਦੇ ਬੱਚਿਆਂ ਨੂੰ ਇਹੋ ਕਹੂੰਗਾ ਵੀ ਭਾਵੇਂ ਛੋਟਾ ਲੈਵਲ ਦਾ ਕੰਮ ਕਰੋ, ਭਾਵੇਂ ਵੱਡੇ ਲੈਵਲ ਦਾ ਕੰਮ ਕਰੋ, ਕਰੋ ਆਪਣਾ ਕੰਮ, ਠੀਕ ਹੈ। ਇਹ ਬਿਜ਼ਨਸ ਵਰਗ ਕੋਈ ਵੱਖਰਾ ਅਸਮਾਨ ਤੋਂ ਨਹੀਂ ਡਿੱਗਿਆ ਕਿ ਜੇ ਆਪਣੇ ਨਾਲੋਂ ਇਹਨਾਂ ਨਾਲ ਕੋਈ ਵੱਖਰਾ ਫਰਕ ਆ ਜਾਂ ਇਹਨਾਂ ਨੂੰ ਕੁਝ ਜ਼ਿਆਦਾ ਆਉਂਦਾ ਤੇ ਆਪਾਂ ਨੂੰ ਨਹੀਂ ਆਉਂਦਾ। ਆਪਾਂ ਨੂੰ ਵੀ ਸਭ ਕੁਝ ਆਉਂਦਾ ਵਾ, ਆਪਾਂ ਸਭ ਕੁਝ ਹੀ ਕਰ ਸਕਦੇ ਹਾਂ। ਆਪਣੇ ਮੁੰਡੇ ਪੜ੍ਹੇ ਲਿਖੇ ਆ, ਯੂਨੀਵਰਸਿਟੀਆਂ ਕਾਲਜਾਂ 'ਚ ਜਾਂਦੇ ਆ, ਠੀਕ ਆ, ਤੇ ਕੰਮ ਸ਼ੁਰੂ ਕਰੋ, ਚੰਗਾ ਖਾਓ, ਤੰਦਰੁਸਤ ਰਹੋ, ਬਸ ਵਧੀਆ ਜੀ।
ਇਹ ਬਾਈ ਤਰਨ ਤਾਰਨ ਤੋਂ, ਜਿਹਨੇ ਆਪਣਾ ਕੰਮ ਸ਼ੁਰੂ ਕੀਤਾ ਨੌਕਰੀ ਛੱਡ ਕੇ, ਬਾਹਰ ਜਾਣ ਬਾਰੇ ਨਹੀਂ ਸੋਚਿਆ, ਕਿਉਂ ਬਾਹਰ ਦੇ ਕਹਿੰਦੇ ਵੀਜ਼ੇ ਲਵਾਏ ਹੋਏ ਨੇ, ਆਪਣੇ ਪ੍ਰੋਡਕਟ ਬਾਹਰ ਕੈਨੇਡਾ ਅਮਰੀਕਾ ਭੇਜਾਂਗੇ ਪਰ ਆਪ ਨਹੀਂ ਜਾਣਾ, ਜਾਂ ਜਾਵਾਂਗੇ ਘੁੰਮਣ ਫਿਰਨ ਲਈ। ਬਾਈ ਤੋਂ ਮੋਟੀਵੇਟ ਹੋ, ਜਿਹੜੇ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਬਾਈ ਕੋਲ ਸਿੱਖੋ ਕਿਵੇਂ ਆਪਣਾ ਕੰਮ ਲਗਾ ਲਗਾਈਏ, ਕਿਹੜੇ ਕਿਹੜੇ ਸਿਸਟਮ ਚਾਹੀਦਾ, ਕਿਹੜੀ ਮਸ਼ੀਨਰੀ ਚਾਹੀਦੀ, ਬਾਈ ਜ਼ਰੂਰ ਦੱਸਣਗੇ ਤੁਹਾਨੂੰ। ਬਾਈ ਦੇ ਬਾਈ ਨਾਲ ਬਾਈ ਜਾਂਦੇ ਜਾਂਦੇ ਕੰਟੈਕਟ ਨੰਬਰ ਜ਼ਰੂਰ ਦੇ ਦਿਓ ਤਾਂ ਜੋ ਤੁਹਾਨੂੰ ਕੰਟੈਕਟ ਕਰ ਸਕਣ।
ਹਾਂਜੀ ਹਾਂਜੀ ਜੀ, ਮੇਰਾ ਨਾਮ ਕੰਟੈਕਟ ਨੰਬਰ ਹੈਗਾ ਜੀ ਨੌਂ ਅੱਠ ਸੱਤ ਅੱਠ ਸੱਤ ਅੱਠ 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 ਤਿੰਨ, ਅਠਾਨਵੇਂ ਸੱਤ ਸਤਾਸੀ ਅਠਾਸੀ ਅਠਾਸੀ ਤਿੰਨ। ਕਿਸੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਜਾਂ ਕੋਈ ਪ੍ਰੋਡਕਟ ਮੰਗਾਉਣਾ ਹੈ ਤੇ ਮੈਨੂੰ ਇਸ ਨੰਬਰ ਤੇ ਕਾਲ ਕਰੋ, WhatsApp ਕਰੋ, ਮੈਂ ਚੌਵੀ ਘੰਟੇ ਹਾਜ਼ਰ ਹਾਂ ਜੀ। Thank you ਜੀ।
ਬਾਈ ਦੇ ਨੰਬਰਾਂ ਤੇ ਗੱਲਬਾਤ ਕਰਕੇ ਬਾਈ ਤੋਂ ਜਾਣਕਾਰੀ ਲਵੋ ਤਾਂ ਜੋ ਤੁਸੀਂ ਆਪਣਾ ਇੱਕ ਕੰਮ ਨਵਾਂ ਕੰਮ ਸ਼ੁਰੂ ਕਰ ਸਕੋ, ਨਵਾਂ ਬਿਜ਼ਨਸ ਖੜਾ ਕਰ ਸਕੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਇੱਕ ਵੱਡੇ ਅੰਬਾਨੀ ਅਡਾਨੀ ਮਿਲ ਸਕਣ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਲੁਧਿਆਣਾ। ਧੰਨਵਾਦ ਜੀ।